Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਖੀ ਤੁਹਾਨੂੰ ਸੁਣਾਉਣਾ ਮੈਂ ਇੱਕ।
ਹਾਂਜੀ।
ਪਹਿਲੇ ਸਮਿਆਂ ਦੇ ਵਿੱਚ ਤਕਰੀਬਨ ਅੱਜ ਕੱਲ੍ਹ ਵੀ ਖੈਰ ਬਹੁਤ ਲੋਕ ਜਿਹੜੇ ਜੰਗਲ ਵਿੱਚ ਜਾ ਕੇ ਤਪ ਕਰਦੇ ਨੇ, ਜਪ ਕਰਦੇ ਨੇ, ਨਾਮ ਜਪਦੇ ਨੇ। ਉਦੋਂ ਕੋਈ ਸਾਧੂ ਸੰਤ ਮਹਾਤਮਾ ਜੰਗਲ ਦੇ ਵਿੱਚ ਤਪ ਕਰਦਾ ਸੀ।
ਅੱਛਾ ਜੀ।
ਉਹ ਕਰਦੇ ਕਰਦੇ ਇੱਕ ਦਿਨ ਕੁਦਰਤੀ ਉਹਨੇ ਕੀ ਕਰਿਆ, ਮਿਰਗਾਂ ਦੀ ਡਾਰ ਲੰਘੀ ਜਾਂਦੀ ਸੀ।
ਹਾਂਜੀ।
ਇੱਕ ਮਿਰਗ ਦਾ ਬੱਚਾ ਉਹਨੇ ਛੋਟਾ ਜਿਹਾ ਫੜ ਲਿਆ, ਉਹਦੇ ਵਿੱਚ ਛੋਟੇ ਛੋਟੇ ਬੱਚੇ ਸੀ।
ਹਾਂਜੀ। ਅੱਛਾ।
ਫੜ ਕੇ ਉਹਨੇ ਉਹਨੇ ਕੋਲ ਰੱਖ ਲਿਆ, ਬੰਨ੍ਹ ਲਿਆ। ਉਹ ਉਸ ਨੂੰ ਚੰਗਾ ਖਾਣ ਪਾਣ ਲਿਆ ਕੇ ਪਿੰਡੇ ਜਾਂਦਾ, ਉੱਥੋਂ ਹੀ ਲਿਆਉਂਦਾ ਦੁੱਧ, ਲੱਸੀ, ਪਾਣੀ ਦਿੰਦਾ, ਰੋਟੀ ਪਾਣੀ ਛਕਾਉਂਦਾ।
ਅੱਛਾ ਜੀ।
ਯਾਨੀ ਜਿਹੜਾ ਉਹਦਾ ਪ੍ਰੇਮ ਪਰਮਾਤਮਾ ਨਾਲ ਸੀ, ਉਹ ਪਰਮਾਤਮਾ ਨਾਲ ਤੋੜ ਕੇ ਉਹ ਹੌਲੀ ਹੌਲੀ ਉਹਦੇ ਮੋਹ ਆਪਦਾ ਉਹਦੇ ਨਾਲ ਪਾ ਲਿਆ।
ਮਿਰਗ ਨਾਲ ਪੈ ਗਿਆ ਜੀ।
ਕੋਈ ਟਾਈਮ ਲੰਘੇ ਤੋਂ ਉਹ ਤਾਂ ਖਾਸਾ ਵੱਡਾ ਹੋ ਗਿਆ।
ਹਾਂਜੀ।
ਉਹ ਕਿਤੇ ਪਿੰਡ ਦੇ ਵਿੱਚ ਗਿਆ ਹੋਇਆ ਸੀ ਤੇ ਉਹ ਜਿਹੜੀ ਸੁਬੜੀ ਉਹਨੇ ਉਹਦੇ ਗਲ 'ਚ ਪਾਈ ਸੀ ਰੱਸੀ, ਉਹ ਸੁੱਕ ਗਈ, ਬੱਚਾ ਤਕੜਾ ਹੋ ਗਿਆ।
ਹਾਂਜੀ। ਹਾਂਜੀ।
ਜਦੋਂ ਹੋਰ ਡੋਰ ਇੱਕ ਆਈ, ਡਾ- ਡਾਰ ਆਈ ਮਿਰਗਾਂ ਦੀ, ਉਹ ਆਪਦੀ ਹੰਸ ਦੇ ਅੰਸ਼ ਦੇਖ ਕੇ ਉਹਨੇ ਜੋ ਜ਼ੋਰ ਮਾਰਿਆ, ਉਹ ਸੁਬੜੀ ਟੁੱਟ ਗਈ ਰੱਸੀ ਜੀ, ਉਹ ਉਹਨਾਂ ਦੇ ਵਿੱਚ ਰਲ ਕੇ ਵਗ ਗਿਆ।
ਅੱਛਾ ਜੀ। ਹਾਂਜੀ। ਅੱਛਾ। ਠੀਕ ਹੈ।
ਸਾਧ ਜਦੋਂ ਆਇਆ ਉੱਥੇ ਕੁਛ ਵੀ ਨਹੀਂ।
ਹਾਂ ਹਾਂ।
ਉਸ ਨੇ ਕਰਿਆ ਐਸਾ, ਉਹਦਾ ਮਨ ਉਹਦੇ 'ਚ ਮੋਹ, ਜਿਹਨੂੰ ਮੋਹ ਕਹਿੰਦੇ ਆ, ਮੋਹ ਤੋੜਨਾ ਚਾਹੀਦਾ, ਉਹਦੇ ਮੋਹ ਦੇ ਵਿੱਚ ਬਿਮਾਰ ਹੋ ਗਿਆ।
ਹੂੰ। ਅੱਛਾ ਜੀ।
ਬਿਮਾਰ ਹੋਇਆ, ਅੱਜ ਹੋਰ ਕੱਲ੍ਹ ਹੋਰ, ਉੱਥੇ ਕਿਹੜੇ ਡਾਕਟਰ ਬੈਠ ਸੀਗੇ, ਉਹਦੀ ਮੌਤ ਹੋ ਗਈ।
ਹਾਂਜੀ। ਅੱਛਾ ਜੀ।
ਉਹਦੇ ਵਿਛੋੜੇ 'ਚ ਹੀ ਮੌਤ ਹੋ ਗਈ ਉਹਦੀ।
ਹੂੰ ਹੂੰ।
ਉਸ ਤੋਂ ਬਾਅਦ ਉਹ ਕਿਸੇ ਗਰੀਬ ਜੱਟ ਦੇ ਘਰੇ ਪੈਦਾ ਹੋ ਗਿਆ।
ਅੱਛਾ ਜੀ।
ਨੌ ਮਹੀਨੇ ਮਾਂ ਦੇ ਗਰਭ 'ਚ ਰਿਹਾ, ਜਨਮ ਹੋਇਆ, ਉਹਨੂੰ ਉਹ ਪਿਛਲਾ ਜਨਮ ਯਾਦ ਰਿਹਾ ਵੀ ਮੈਂ ਰੱਬ ਨਾਲ ਮਨ ਤੋੜ ਕੇ ਉਹ ਜਾਨਵਰ ਦਾ ਲਾਇਆ ਤਾਂ ਮੈਨੂੰ ਆਹ ਇੰਨਾ ਤਸੀਹਾ ਝੱਲਣਾ ਪਿਆ।
ਅੱਛਾ। ਹਾਂਜੀ।
ਫਿਰ ਉਹ ਉੱਥੇ ਉਹਨਾਂ ਨਾਲ ਉਹਨੇ ਮੋਹ ਨਹੀਂ ਪਾਇਆ। ਜਦੋਂ ਥੋੜ੍ਹਾ ਵੱਡਾ ਵੀ ਹੋ ਗਿਆ, ਰੋਟੀ ਪਾਣੀ ਖਾਣ ਲੱਗ ਗਿਆ, ਉਹ ਅੱਗੇ ਉਹ ਰੋਟੀ ਲੋਕ ਇੰਨੀ ਕੁ ਅੱਧੀ ਦੇਤੀ, ਸਾਬਤੀ ਦੇਤੀ, ਉਹ ਜਿੰਨੀ ਕੁ ਦਿੰਦੇ ਉਹਨਾਂ ਕੁ ਖਾ ਲੈਂਦਾ। ਕੰਮ ਕੁੰਮ ਜੇ ਕਹਿਤਾ ਕਰਤਾ, ਨਹੀਂ ਨਾ ਸਹੀ।
ਹਾਂਜੀ।
ਉਹ ਜਾਣੀ ਅੱਠ ਸਾਲ ਦਾ ਹੋ ਗਿਆ। ਜਿਹੜਾ ਰਾਜਾ ਸੀ, ਰਾਜੇ ਦੇ ਔਲਾਦ ਹੈ ਨਹੀਂ ਸੀ।
ਅੱਛਾ।
ਉਹਨੇ ਪੰਡਤ ਬੁਲਾ ਲਏ ਇਕੱਠੇ ਕਰਕੇ, ਕਹਿੰਦਾ ਵੀ ਭਾਈ ਤੁਸੀਂ ਦੇਖੋ ਵੀ ਮੇਰੇ ਕਰਮਾਂ 'ਚ ਔਲਾਦ ਹੈ ਵੀ ਕਿ ਨਹੀਂ।
ਹਾਂਜੀ।
ਪੰਡਤਾਂ ਨੇ ਜਦੋਂ ਪੱਤਰੇ ਖੋਲ੍ਹ ਕੇ ਦੇਖਿਆ ਵੀ ਉਹਨੇ ਕਿਹਾ ਵੀ ਇਹਦੇ ਕਰਮਾਂ 'ਚ ਤਾਂ ਹੈ ਨਹੀਂ, ਪਰ ਜੇ ਇਹਨੂੰ ਕਹਿਦਾ ਵੀ ਹੈ ਨਹੀਂ, ਇਹ ਚੱਕ ਕੇ ਆਪਾਂ ਨੂੰ ਜੇਲ੍ਹ 'ਚ ਕਰ ਦੂ।
ਹਾਂ। ਹੂੰ ਹੂੰ।
ਉਹਨਾਂ ਨੇ ਕਿਹਾ ਵੀ ਭਾਈ, ਰਾਜੇ ਨੂੰ ਕਹਿੰਦੇ ਵੀ ਅਸੀਂ ਜਪ ਕਰਦੇ ਹਾਂ, ਤੁਸੀਂ ਪੁੰਨ ਦਾਨ ਸ਼ੁਰੂ ਕਰ ਦਿਓ, ਗਰੀਬ ਗੁਰਬੇ ਨੂੰ ਰੋਟੀ ਪਾਣੀ ਦੇਣੀ, ਜਲ ਪਾਣੀ ਦੇਣਾ, ਬਾਕੀ ਕੱਪੜਾ ਲੀੜਾ, ਇਹ ਦਾਨ ਪੁੰਨ ਕਰੋ, ਬੱਚਾ ਹੋ ਜੂ।
ਹਾਂ। ਪੁੰਨ ਦਾਨ ਕਰੋ, ਹਾਂ।
ਅੱਜ ਹੋਰ ਕੱਲ੍ਹ ਹੋਰ, ਛੇ ਮਹੀਨੇ ਬਾਅਦ ਬਾਦਸ਼ਾਹ ਕਹਿੰਦਾ ਵੀ ਇੱਥੇ ਤਾਂ ਕੁਛ ਵੀ ਨਹੀਂ, ਤੁਸੀਂ ਕਹਿੰਦੇ ਸੀ ਵੀ ਹੋ ਜੂਗਾ ਤਾਂ ਕੁਛ ਨਹੀਂ।
ਹਾਂ।
ਫਿਰ ਉਹਨਾਂ ਕਿਹਾ ਵੀ ਬੜਾ ਕੰਮ ਖਰਾਬ ਹੋਇਆ। ਫਿਰ ਉਹਨੇ ਫੇਰ ਸਕੀਮ ਕੀਤੀ ਅੱਜ ਬਹਿ ਕੇ, ਮਤਲਬ ਜਿਵੇਂ ਮੀਟਿੰਗ ਕਰ ਲੈਂਦੇ ਆ, ਵੀ ਇਹਨੂੰ ਕਿਸੇ ਚੱਕਰ 'ਚ ਪਾ ਦਿਓ।
ਹਾਂ।
ਉਹਨੇ ਚੱਕਰ 'ਚ ਪਾਤਾ ਵੀ ਬਲੀ ਮੰਗਦੀ ਹੈ ਤਾਂ ਬਲੀ ਦੇਵਾਂਗੇ ਤਾਂ ਬੱਚਾ ਹੋਊਗਾ, ਹੋ ਜਾਊਗਾ ਜ਼ਰੂਰ।
ਹੂੰ।
ਇਹ ਬੱਚਾ ਜਿਹੜਾ ਉਹ ਅੱਠ ਸਾਲ ਤੋਂ ਬਾਰਾਂ ਸਾਲ ਤੋਂ ਉਹਦੀ ਉਮਰ ਘੱਟ ਹੋਵੇ, ਆਪਣੇ ਆਪ ਉਹ ਬਲੀ ਦੇਣ ਨੂੰ ਤਿਆਰ ਹੋਵੇ, ਉਹਦੇ ਮਾਪੇ ਵੀ ਇਹਦੇ ਸਹਿਮਤ ਹੋਣ, ਉਹਦੇ ਰਿਸ਼ਤੇਦਾਰ ਭੈਣ ਭਾਈ ਕੋਈ ਇਹਦੇ ਰੜੇਕਾ ਨਾ ਪਾਵੇ।
ਹਾਂ। ਅੱਛਾ।
ਉਹਨੇ ਭਾਈ ਹੋਕਾ ਦਵਾਤਾ ਸਾਰੇ ਆਪਣੀ ਬਾਦਸ਼ਾਹੀ 'ਚ।
ਹਾਂ।
ਉਹ ਜਿਹੜਾ ਬੱਚਾ ਸੀ ਉਹਨੂੰ ਉਹ ਕਹਿੰਦੇ ਉਹਦੀ ਜੜ ਕਹਿੰਦੇ ਵੀ ਜੜ ਹੈ ਇਹ, ਇਹਨੂੰ ਦੋ ਰੋਟੀਆਂ ਦੇ ਤੋਂ ਦੋ ਖਾ ਗਿਆ, ਅੱਧੀ ਦੇਤੀ, ਅੱਧੀ ਖਾ ਕੇ ਉੱਠ ਖੜਿਆ, ਕੰਮ ਕੋਈ ਕਰਦਾ ਨਹੀਂ।
ਹਾਂ।
ਉਹਨੇ ਸਲਾਹ ਕਰ ਲਈ ਵੀ ਇਹਨੂੰ ਹੀ ਆਪਾਂ ਲੈ ਚਲੋ ਰਾਜੇ ਕੋਲ। ਉਹ ਜਿਉਂ ਤੁਰੇ, ਉਹਨੂੰ ਕਹਿੰਦੇ ਵੀ ਤੈਨੂੰ ਲੈ ਚੱਲੀਏ ਉਹਦੇ ਕੋਲ।
ਹਾਂ।
ਉਹ ਕਹਿੰਦਾ ਲੈ ਚੱਲੋ, ਵੀ ਬਲੀ ਲੈ ਬਲੀ ਦੇਣੀ ਆ, ਵੀ ਆਪਣੀ ਜਿਹੜੀ ਗਰੀਬੀ ਦੂਰ ਹੋ ਜੂ।
ਅੱਛਾ ਜੀ। ਆ ਬਲੀ ਦੇ ਦੇ।
ਚੱਲ ਕਹਿੰਦਾ ਉਹ ਤਾਂ ਉਹਨੂੰ ਸਲਾਹ ਕਰ ਲਈ, ਉਹਨੂੰ ਕਹਿਤਾ, ਉਹ ਕਹਿੰਦਾ ਚਲੋ ਜੀ। ਚੱਲ ਪਏ, ਰਾਜੇ ਕੋਲ ਆ ਗਏ।
ਹੂੰ।
ਬਾਦਸ਼ਾਹ ਨੂੰ ਮਿਲ ਕੇ ਕਹਿੰਦੇ ਵੀ ਆਹ ਗੱਲ ਹੈ ਵੀ ਅਸੀਂ ਖੁਸ਼ੀ ਨਾਲ ਆਪਣਾ ਬੱਚਾ ਪੈਦਾ ਪੇਸ਼ ਕਰਦੇ ਹਾਂ, ਵੀ ਜੇ ਸਾਡੇ ਬੱਚੇ ਦੇ ਬਲੀ ਦੇਣ ਨਾਲ ਤੁਹਾਡੇ ਘਰੇ ਔਲਾਦ ਹੁੰਦੀ ਹੈ, ਹੋਰ ਕੀ ਚਾਹੀਦਾ ਜੀ?
ਹਾਂ। ਹੂੰ।
ਤੁਸੀਂ ਮੈਂ ਅਸੀਂ ਪੇਸ਼ ਕਰਦੇ ਹਾਂ ਵੀ ਤੁਸੀਂ ਲੈ ਲਓ। ਬੱਚੇ ਨੂੰ ਕਹਿੰਦਾ ਰਾਜਾ ਬਾਦਸ਼ਾਹ ਕਹਿੰਦਾ ਵੀ ਕਿਉਂ ਵੀ ਤੂੰ ਖੁਸ਼ ਹੈ?
ਹਾਂ।
ਕਹਿੰਦੇ ਮੈਂ ਤਾਂ ਤਿਆਰ ਹੀ ਆ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਹੂੰ।
ਰਿਸ਼ਤੇਦਾਰ ਭੈਣ ਭਾਈ ਉਹਨੂੰ ਅੱਗੇ ਨਹੀਂ ਚਾਹੁੰਦੇ ਸੀ।
ਅੱਛਾ ਜੀ।
ਉਹ ਭਾਈ ਉਹਨਾਂ ਨੇ ਨਾਮ ਕਰਾਮ ਦਿੱਤਾ, ਜ਼ਮੀਨ ਹੋਰ ਦਿੱਤੀ। ਉਦੋਂ ਪੈਸੇ ਤਾਂ ਬਾਹਲੇ ਹੁੰਦੇ ਨਹੀਂ ਸੀ।
ਹਾਂ।
ਚਲੋ ਉਹ ਖੁਸ਼ ਹੋ ਕੇ ਮੁੜ ਗਏ ਮਾਇਆ ਲੈ ਕੇ, ਉਹ ਰੱਖ ਲਿਆ।
ਅੱਛਾ ਜੀ।
ਦਸ ਦਿਨ ਲੰਘੇ, ਅੱਠ ਦਸ ਦਿਨ ਲੰਘੇ, ਦਿਨ ਰੱਖ ਲਿਆ ਵੀ ਇਹ ਦਿਨ ਇਹਦੀ ਬਲੀ ਲਈ ਜਾਊਗੀ।
ਅੱਛਾ ਜੀ।
ਉਸ ਦਿਨ ਨੂੰ ਬਾਦਸ਼ਾਹ ਕਹਿੰਦਾ ਵੀ ਤੇਰੀ ਕੋਈ ਇੱਛਾ ਹੈ ਆਖਰੀ, ਦੱਸ ਮੈਨੂੰ।
ਹਾਂ। ਹਾਂ।
ਕਹਿੰਦੇ ਮੇਰੀ ਕੋਈ ਇੱਛਾ ਨਹੀਂ। ਫਿਰ ਉਹਨਾਂ ਨੇ ਪੁੱਛ ਲਿਆ, ਫਿਰ ਕਹਿੰਦੇ ਕੋਈ ਇੱਛਾ ਨਹੀਂ ਜੀ। ਤੀਜੀ ਵਾਰ ਜੇ ਕਿਹਾ, ਕਹਿੰਦੇ ਚੰਗਾ ਜੀ ਐਂ ਕਰੋ, ਫਿਰ ਉਹ ਨਦੀ ਚੱਲਦੀ ਹੈ ਜਿਹੜੀ, ਮੈਂ ਨਦੀ 'ਚ ਨਹਾ ਕੇ ਆਉਣਾ।
ਹਾਂ।
ਰਾਜੇ ਨੇ ਸੋਚਿਆ ਜਿਹੜੀ ਪਰਮਾਤਮਾ ਹੀ ਕੋਈ ਅੰਦਰ ਮਤਲਬ ਚਿਣਗ ਪਾਉਂਦਾ ਹੁੰਦਾ ਬਈ ਉਹ ਕਹਿੰਦੇ ਵੀ ਤੂੰ ਨਹਾਇਆ, ਵੀ ਜੇ ਇਹਨੇ ਜੇ ਇਹਨੇ ਖੁਸ਼ੀ ਨਾਲ ਬਲੀ ਦੇਣੀ ਹੈ ਤਾਂ ਇਹ ਆਪੇ ਆ ਜਾਊਗਾ, ਤਾਂ ਹੀ ਮੇਰੇ ਬੱਚਾ ਹੋਊ।
ਹਾਂ। ਹਾਂ। ਹਾਂ।
ਜੇ ਖੁਸ਼ੀ ਨਾਲ ਨਹੀਂ ਬਲੀ ਦਿੰਦਾ ਤਾਂ ਤਾਂ ਸਿਰੇ ਨਹੀਂ ਚੜ੍ਹਨਾ ਕੰਮ।
ਇਹ ਫਿਰ ਭਾਜੂ।
ਕਹਿੰਦੇ ਜਾ ਤੂੰ ਨਹਾਇਆ। ਰਾਜਾ ਮਹਿਲਾਂ ਦੇ ਉੱਤੇ ਚੜ੍ਹ ਗਿਆ, ਉੱਤੇ ਜਾ ਕੇ ਖੜਾ ਦੇਖਦਾ ਰਿਹਾ। ਚਲੋ ਨਦੀ ਤੇ ਗਿਆ, ਜਾ ਕੇ ਉਹਨੇ ਟੁੱਬੀ ਲਾਈ, ਕੱਪੜੇ ਪਾਏ, ਮੁੜ ਆਇਆ। ਗਾਂਹ ਇੱਕ ਟਿੱਬਾ ਸੀ ਛੋਟਾ ਜਿਹਾ, ਰਾਜਾ ਮਹਿਲਾਂ ਤੇ ਚੜ੍ਹਿਆ ਹੋਇਆ।
ਅੱਛਾ।
ਉਹਨੇ ਜਦੋਂ ਦੇਖਿਆ, ਉੱਥੇ ਉਹਨੇ ਚਾਰ ਢੇਰੀਆਂ ਬਣਾ ਲਈਆਂ ਰੇਤੇ ਦੀਆਂ।
ਅੱਛਾ।
ਇੱਕ ਢੇਰੀ ਪੈਰ ਨਾਲ ਹੀ ਢਾਤੀ, ਇੱਕ ਉਹਨੇ ਹੋਰ ਢਾਤੀ, ਥੋੜ੍ਹੇ ਸੋਚ ਕੇ ਚੌ ਤੀਜੀ ਵੀ ਢਾਤੀ।
ਅੱਛਾ ਜੀ।
ਚੌਥੀ ਢੇਰੀ ਨੂੰ ਖੜ ਕੇ ਨਮਸਕਾਰ ਕਰਕੇ ਮੱਥਾ ਟੇਕ ਕੇ ਮੁੜ ਆਇਆ।
ਅੱਛਾ ਜੀ।
ਬਾਦਸ਼ਾਹ ਜਦੋਂ ਕੋਲੇ ਆ ਗਿਆ, ਬਾਦਸ਼ਾਹ ਥੱਲੇ ਉਤਰਿਆ, ਉਹ ਕਹਿੰਦਾ ਵੀ ਉੱਥੇ ਕਾਕੇ ਤੂੰ ਕੀ ਕਰਦਾ ਸੀ?
ਹਾਂ ਹਾਂ।
ਕਹਿੰਦਾ ਜੀ ਕੁਛ ਨਹੀਂ ਕਰਦਾ ਸੀ। ਕਹਿੰਦਾ ਤੁਸੀਂ ਜਿਹੜਾ ਕੁਛ ਕੰਮ ਕਰਨਾ ਉਹ ਕਰ ਲਓ।
ਹਾਂ ਹਾਂ।
ਕਹਿੰਦੇ ਨਹੀਂ, ਦੱਸ। ਤੀਜੀ ਵਾਰੀ ਫੇਰ ਪੁੱਛ ਲਿਆ ਉਹਨੇ।
ਅੱਛਾ।
ਫਿਰ ਉਹਨੇ ਸੋਚਿਆ ਵੀ ਚੱਲ ਹੁਣ ਇਹਨੂੰ ਮੈਂ ਵੱਢਣਾ ਤਾਂ ਮੈਨੂੰ ਹੈਗਾ ਹੀ ਹੈ।
ਹਾਂ ਹਾਂ।
ਦੱਸਤਾ ਉਹਨੇ। ਕਹਿੰਦੇ ਮੈਂ ਉੱਥੇ ਬਣਾਈਆਂ ਸੀ ਚਾਰ ਢੇਰੀਆਂ, ਚਾਰ ਢੇਰੀਆਂ ਬਣਾਈਆਂ ਸੀ। ਉਹ ਚਾਰੇ ਨੂੰ ਹੀ ਵਾਰੀ ਵਾਰੀ, ਸਭ ਤੋਂ ਪਹਿਲੀ ਸੀ ਮੇਰੀ ਮੇਰੇ ਮਾਂ ਪਿਓ ਦੇ ਨਾਂ ਦੀ।
ਹੂੰ ਹੂੰ।
ਮੈਂ ਸੋਚਿਆ ਵੀ ਮਾਂ ਪਿਓ ਤਾਂ ਮੈਨੂੰ ਵੇਚ ਕੇ ਖਾ ਗਿਆ, ਉਹ ਤਾਂ ਮੇਰਾ ਗਿਆ ਸਹਾਰਾ।
ਹਾਂ ਹਾਂ। ਮੁੱਲ ਲੈ ਗਏ, ਮੁੱਲ ਲੈ ਗਏ ਮੇਰਾ।
ਜੇ ਕਹਿੰਦਾ ਮਾਂ ਪਿਓ ਨਾ ਝੱਲੇ ਤਾਂ ਬੱਚੇ ਨੂੰ ਕਹਿੰਦਾ ਵੀ ਰਿਸ਼ਤੇਦਾਰ ਭੈਣ ਭਾਈ ਕੋਲ ਲੈ ਜਾਂਦਾ ਵੀ ਚੱਲ ਵੀ ਸਾਡੇ ਕੋਲ ਆ ਜੇ ਤੂੰ ਦਸ ਦਿਨ, ਵੀਹ ਦਿਨ, ਮਹੀਨਾ ਅਸੀਂ ਸਾਰ ਲੈਂਦੇ ਹਾਂ।
ਹਾਂ ਹਾਂ।
ਕਹਿੰਦੇ ਉਹ ਵੀ ਮੈਨੂੰ ਕੋਈ ਨਹੀਂ ਚਾਹੁੰਦਾ ਸੀ। ਉਸ ਤੋਂ ਬਾਅਦ ਕਹਿੰਦਾ ਜਿਹੜਾ ਬਾਦਸ਼ਾਹ ਹੁੰਦਾ ਉਹ ਪਰਜਾ ਰਾਖਾ ਹੁੰਦਾ।
ਹਾਂ।
ਕਹਿੰਦਾ ਤੁਸੀਂ ਮੈਨੂੰ ਪਹਿਲੇ ਵੱਢਣ ਨੂੰ ਤਿਆਰ ਆ, ਮੇਰਾ ਕਤਲ ਕਰਨ ਨੂੰ ਤਿਆਰ ਆ।
ਹੂੰ
ਫਿਰ ਕਹਿੰਦਾ ਮੈਂ ਤੁਹਾਡੇ ਵਾਲੀ ਵੀ ਢਾਤੀ, ਪਹਿਲੀ ਢੇਰੀ ਢਾਈ, ਦੂਜੀ ਢਾਈ, ਤੀਜੀ ਤੁਹਾਡੀ ਵੀ ਢਾਤੀ, ਵੀ ਮੇਰਾ ਸਹਾਰਾ ਤਾਂ ਹੁਣ ਕੋਈ ਨਹੀਂ।
ਹੂੰ।
ਉਸ ਤੋਂ ਬਾਅਦ ਕਹਿੰਦਾ ਚੌਥੀ ਸੀ ਰੱਬ ਦੇ ਨਾਂ ਦੀ, ਜਿਹਦਾ ਕੋਈ ਨਹੀਂ ਹੁੰਦਾ ਫਿਰ ਉਹਦਾ ਰੱਬ ਹੁੰਦਾ।
ਹਾਂ ਹਾਂ।
ਕਹਿੰਦਾ ਮੈਂ ਉਹ ਢੇਰੀ ਨੂੰ ਰੱਬ ਸਮਝ ਕੇ, ਪਰਮਾਤਮਾ ਸਮਝ ਕੇ ਮੈਂ ਉਹਨੂੰ ਨਮਸਕਾਰ ਕੀਤੀ ਵੀ ਹੇ ਪਰਮਾਤਮਾ, ਹੇ ਪਰਮੇਸ਼ਰ, ਮੇਰਾ ਹੁਣ ਤੂੰ ਹੀ ਹੈ, ਰੱਖ ਮਾਰ ਜੋ ਮਰਜ਼ੀ ਕਰ।
ਹੂੰ।
ਕਹਿੰਦਾ ਮੈਂ ਤਾਂ ਆਹ ਕਰਕੇ ਆਇਆ ਜੀ। ਰਾਜੇ ਦੇ ਅੰਦਰੋਂ ਚਾਬੀ ਫੇਰੀ ਰੱਬ ਨੇ, ਉਹਨੇ ਉਹਨੂੰ ਸੋਚਿਆ ਵੀ ਪੁੱਤ ਹੋਣਾ ਕਿ ਨਹੀਂ ਹੋਣਾ, ਵੀ ਇਹਨੂੰ ਹੀ ਰਾਜ ਗੱਦੀ ਦੇ ਦੇ, ਇਹੀ ਤੇਰਾ ਪੁੱਤ ਹੈ।
ਹਾਂ ਹਾਂ।
ਉਹਨੇ ਉਹਨੂੰ ਛਾਤੀ ਨਾਲ ਲਾਇਆ, ਕਹਿੰਦਾ ਵੀ ਸਵੇਰੇ ਤੈਨੂੰ ਰਾਜ ਗੱਦੀ ਤੇ ਬਿਠਾਵਾਂਗੇ।
ਅੱਛਾ ਜੀ।
ਉਸ ਨੂੰ ਸਵੇਰ ਵੇਲੇ ਰਾਜ ਗੱਦੀ ਤੇ ਬਿਠਾਤਾ, ਤਿਲਕ ਦੇ ਕੇ ਆਪ ਉਹ ਭਜਨਬੰਦੀ ਕਰਨ ਵਾਸਤੇ ਜੰਗਲਾਂ ਨੂੰ ਤੁਰ ਗਿਆ।
ਅੱਛਾ ਅੱਛਾ।
ਜਿਹੜੀ ਇਹ ਸਾਡੀ ਇਹ ਇਹਨੂੰ ਮਿਰਗ ਤ੍ਰਿਸ਼ਨਾ ਕਿਉਂ ਕਿਹਾ ਕਿ ਮਿਰਗ ਦੇ ਬੱਚੇ ਨਾਲ ਉਹਨੇ ਪਿਆਰ ਕੀਤਾ ਤਾਂ ਉਹਨੂੰ ਦੁਬਾਰਾ ਜਨਮ ਲੈਣਾ ਪਿਆ।
ਹਾਂ ਹਾਂ।
ਉਸ ਤੋਂ ਬਾਅਦ ਇਹਨੇ ਮੋਹ ਤੋੜਿਆ, ਫਿਰ ਇਹਨੂੰ ਰਾਜ ਮਿਲ ਗਿਆ।
ਹਾਂ। ਹਾਂ।
ਇਸ ਵਾਸਤੇ ਜੀ ਸਭ ਤੋਂ ਪਹਿਲੀ ਗੱਲ ਇਹ ਹੈ, ਮੋਹ ਤੇ ਮਾਇਆ, ਇਹ ਮਮਤਾ ਜਿਹੜੀ ਹੈ, ਇਹ ਰੱਬ ਦੇ ਰਾਹ ਦੇ ਵਿੱਚ ਇੱਕ ਰੁਕਾਵਟ ਹੈ ਬਹੁਤ ਵੱਡੀ।
ਹਾਂ।
ਇਸ ਕਰਕੇ ਇਹ ਸਾਖੀ ਇਹੀ ਕਹਿੰਦੀ ਹੈ ਵੀ ਭਜਨ ਬੰਦਗੀ ਕਰਨਾ ਚਾਹੀਦਾ, ਰੱਬ ਨਾਲ ਜੁੜਨਾ ਚਾਹੀਦਾ,
ਹਾਂਜੀ।
ਫੇਰ ਪਰਮਾਤਮਾ ਸਾਨੂੰ ਸਭ ਕੁਝ ਦਿੰਦਾ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।